ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਅੱਜ 2 ਅਗਸਤ 2024 ਦਿਨ ਹੈ ਸ਼ੁੱਕਰਵਾਰ ਦਾ। ਤਿਥੀ ਦੀ ਗੱਲ ਕਰੀਏ ਆਪਾਂ ਤਾਂ ਸਾਉਣ ਦੇ ਮਹੀਨੇ ਦੇ ਕ੍ਰਿਸ਼ਨ ਪਕਸ਼ ਦੀ ਤ੍ਰਿਯੋਦਸ਼ੀ ਤਿਥੀ ਹੈ ਤੇ ਆਂਧਰਾ ਨਕਸ਼ਤਰ ਸਵੇਰੇ 10:59 ਤੱਕ ਚੱਲੇਗਾ। ਉਸ ਤੋਂ ਬਾਅਦ ਆਂਧਰਾ ਯਾਨੀ ਰਾਹੂ ਦਾ ਨਕਸ਼ਤਰ ਹੈ ਤੇ ਉਸ ਤੋਂ ਬਾਅਦ ਬ੍ਰਹਿਸਪਤ ਦਾ ਨਕਸ਼ਤਰ ਚੱਲ ਪਵੇਗਾ, ਯਾਨੀ ਕਿ ਪੁਨਰਵਸੂ ਨਕਸ਼ਤਰ ਵਿੱਚ ਚੰਦਰਮਾ ਜੋ ਨੇ ਮਿਥੁਨ ਰਾਸ਼ੀ ਵਿੱਚ ਚੱਲ ਰਹੇ ਨੇ ਤੇ ਤਕਰੀਬਨ ਕੱਲ੍ਹ ਸਵੇਰੇ ਤੱਕ, ਕੱਲ੍ਹ ਸਵੇਰੇ ਹੀ ਕੰਨਿਆ ਰਾਸ਼ੀ ਵਿੱਚ, ਕਰਕ ਰਾਸ਼ੀ ਵਿੱਚ ਚਲੇ ਜਾਣਗੇ। ਮਿਥੁਨ ਰਾਸ਼ੀ ਤੋਂ ਨਿਕਲ ਕੇ ਕਰਕ ਰਾਸ਼ੀ ਵਿੱਚ ਚਲੇ ਜਾਣਗੇ। ਭਦਰਾ 3:27 ਤੋਂ ਸ਼ੁਰੂ ਹੋ ਜਾਏਗੀ, ਠੀਕ ਹੈ। ਸੂਰਯ ਅੱਜ ਅਸ਼ਲੇਸ਼ਾ ਨਕਸ਼ਤਰ ਵਿੱਚ ਜਾਣਗੇ, ਰਾਸ਼ੀ ਪਰਿਵਰਤਨ ਨਹੀਂ ਕਰਨਗੇ, ਠੀਕ ਹੈ। ਹਰਸ਼ਣ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਪੂਰਾ ਦਿਨ ਮਿਥੁਨ ਰਾਸ਼ੀ ਵਿੱਚ ਚੰਦਰਮਾ ਚੱਲਣ ਵਾਲੇ ਨੇ। ਇਸ ਦਾ ਪ੍ਰਭਾਵ ਆਪਾਂ ਜਾਣਾਂਗੇ 12 ਰਾਸ਼ੀਆਂ ਤੇ। ਗੱਲਾਂ ਚੋਂ ਗੱਲ ਜਿਹੜੀ ਆਪਾਂ ਰੋਜ਼ ਕਰਦੇ ਹਾਂ ਨਾ, ਉਹ ਇਹ ਹੈ ਕਿ ਸਾਨੂੰ ਬੜਾ ਚਾਅ ਚੜ੍ਹਿਆ ਰਹਿੰਦਾ ਹੈ ਕਿ ਮੁਸੀਬਤਾਂ ਨਹੀਂ ਹੋਣੀਆਂ ਚਾਹੀਦੀਆਂ, ਪਰੇਸ਼ਾਨੀਆਂ ਨਹੀਂ ਹੋਣੀਆਂ ਚਾਹੀਦੀਆਂ, ਲਾਈਫ ਬੜੀ ਸਮੂਥ ਹੋਣੀ ਚਾਹੀਦੀ ਹੈ। ਜਰਾ ਸੋਚੋ, ਅਗਰ ਟੈਨਸ਼ਨਾਂ ਨਾ ਹੋਣ ਤਾਂ ਲਾਈਫ ਕਿੱਦਾਂ ਦੀ ਰਹੇਗੀ? ਕੀ ਗੂੰਗੇ ਬੋਲੇ ਜੇ ਬਣ ਕੇ ਬੰਦਾ ਬੈਠਾ ਰਹੇਗਾ? ਕੀ ਕਰੇਗਾ ਕਿਸੇ ਦੇ ਨਾਲ? ਕੀ ਗੱਲਬਾਤ ਕਰੇਗਾ? ਕੀ ਮਤਲਬ ਪਰੇਸ਼ਾਨੀਆਂ ਲਾਈਫ ਨੂੰ ਤਕਰੀਬਨ ਬਿਜ਼ੀ ਰੱਖਦੇ ਹਾਂ ਅਸੀਂ। ਇਹ ਤੇ ਹੋਣੀਆਂ ਹੀ ਨੇ, ਇਹਨਾਂ ਤੋਂ ਬਿਨਾਂ ਜ਼ਿੰਦਗੀ ਦਾ ਵਜੂਦ ਹੀ ਕੁਝ ਨਹੀਂ ਹੈ। ਨਹੀਂ, ਕਹਿਣ ਦਾ ਮਤਲਬ ਇਹ ਆ ਕਿ ਤੁਹਾਨੂੰ ਕੀ ਲੱਗਦਾ ਵਾ, ਜਿਨ੍ਹਾਂ ਕੋਲ ਪੈਸਾ ਉਹਨਾਂ ਕੋਲ ਟੈਨਸ਼ਨਾਂ ਨਹੀਂ ਹੈਗੀਆਂ, ਜਿਨ੍ਹਾਂ ਕੋਲ ਪਰਿਵਾਰ ਹੈ ਉਹਨਾਂ ਕੋਲ ਪਰੇਸ਼ਾਨੀਆਂ ਨਹੀਂ ਹੈਗੀਆਂ। ਸਾਨੂੰ ਲੱਗਦਾ ਕਿ ਸਾਡੇ ਕੋਲ ਜਿਹੜੀ ਚੀਜ਼ ਨਹੀਂ ਹੈ ਨਾ, ਸਾਨੂੰ ਉਸ ਦੀ ਪਰੇਸ਼ਾਨੀ ਹੈ, ਤੇ ਦੂਜੇ ਕੋਲ ਇਹ ਹੈ ਤੇ ਉਹਨੂੰ ਇਹ ਪਰੇਸ਼ਾਨੀ ਨਹੀਂ ਹੈ, ਉਸਨੇ ਆਪਣੀ ਕੋਈ ਹੋਰ ਪਾਲੀ ਹੋਈ ਹੈ। ਯਾਨੀ ਹਰ ਕਿਸੇ ਨੇ ਪਰੇਸ਼ਾਨੀ ਕ੍ਰੀਏਟ ਕੀਤੀ ਹੋਈ ਹੈ ਤੇ ਅਸੀਂ ਪਰੇਸ਼ਾਨੀਆਂ ਦੇ ਨਾਲ ਹੀ ਆਪਣੇ ਆਪ ਨੂੰ ਬਿਜ਼ੀ ਰੱਖਦੇ ਹਾਂ। ਜਰਾ ਸੋਚੋ, ਗੱਲ ਵਿੱਚ ਦਮ ਹੈ ਕਿ ਨਹੀਂ? ਦੇਖੋ, ਜਿਹਦੇ ਕੋਲ ਪੈਸਾ ਨਹੀਂ ਹੈ ਉਸ ਨੂੰ ਪੈਸਾ ਕਮਾਉਣ ਦੀ ਚਿੰਤਾ ਹੈ, ਜਿਸ ਕੋਲ ਪੈਸਾ ਹੈ ਉਸ ਨੂੰ ਪੈਸਾ ਸਾਂਭਣ ਦੀ ਚਿੰਤਾ ਹੈ, ਜਿਸ ਕੋਲ ਔਲਾਦ ਨਹੀਂ ਹੈ ਉਸ ਨੂੰ ਔਲਾਦ ਹੋ ਜਵੇ ਇਸ ਦੇ ਲਈ ਉਹ ਪਰੇਸ਼ਾਨ ਹੈ ਤੇ ਥਾਂ ਥਾਂ ਤੇ ਭਟਕ ਰਿਹਾ। ਜਿਹਦੇ ਕੋਲ ਔਲਾਦ ਹੈ ਉਹ ਔਲਾਦ ਤੋਂ ਪਰੇਸ਼ਾਨ ਹੈ ਜਾਂ ਔਲਾਦ ਨੂੰ ਸੈੱਟ ਕਰਨ ਲਈ ਪਰੇਸ਼ਾਨ ਹੈ। ਯਾਨੀ ਇੱਕ ਚੀਜ਼ ਦੀ ਪਰੇਸ਼ਾਨੀ ਨਹੀਂ ਹੈ, ਪਰੇਸ਼ਾਨੀਆਂ ਦੇ ਰੂਪ ਰੰਗ ਅਲੱਗ-ਅਲੱਗ ਹੋ ਸਕਦੇ ਆ, ਪਰ ਵਜ੍ਹਾ ਤਕਰੀਬਨ ਤਕਰੀਬਨ ਇੱਕੋ ਹੀ ਹੈ। ਇਹ ਸੱਚਾਈ ਹੈ। ਪਰੇਸ਼ਾਨੀ ਵੱਡੀ ਛੋਟੀ ਨਹੀਂ ਹੁੰਦੀ, ਕੋਈ ਵੀ ਟੈਨਸ਼ਨ ਪਰੇਸ਼ਾਨੀ ਵੱਡੀ ਛੋਟੀ ਨਹੀਂ ਹੁੰਦੀ, ਅਸੀਂ ਉਸ ਨੂੰ ਕਿਸ ਤਰੀਕੇ ਨਾਲ ਲੈਂਦੇ ਹਾਂ ਇਹ ਵੱਡਾ ਛੋਟਾ ਹੈ। ਪਰੇਸ਼ਾਨੀ ਕਿੱਡੀ ਵੀ ਵੱਡੀ ਕਿਉਂ ਨਾ ਹੋਵੇ, ਬਸ ਇੰਨੀ ਕੁ ਗੱਲ ਕਹਿ ਦੇਣਾ ਕਿ ਕੀ ਹੋ ਜਾਏਗਾ, ਜਿਉਂਦੇ ਜੀਆਂ ਦੀਆਂ ਪਰੇਸ਼ਾਨੀਆਂ ਨੇ, ਕੀ ਵੱਡੀ ਗੱਲ ਹੈ, ਮਿਲ ਜੇਗਾ ਹੱਲ, ਤਾਂ ਸਮਝੋ ਕੀ ਹੋਇਆ, ਉਹ ਪਰੇਸ਼ਾਨੀ ਛੋਟੀ ਹੋ ਗਈ। ਜਿੱਥੇ ਹਾਏ ਹਾਏ ਆਹ ਹੋ ਗਿਆ, ਹਾਏ ਹਾਏ ਹੁਣ ਕੀ ਕਰਾਂਗੇ, ਮਰ ਗਏ, ਲਓ ਦੱਸੋ, ਮੌਤ ਤੋਂ ਵੱਡੀ ਪਰੇਸ਼ਾਨੀ ਤਾਂ ਨਹੀਂ ਹੈ ਨਾ। ਮੌਤ ਕੀ ਹੈ? ਮੌਤ ਤਾਂ ਹਰ ਚੀਜ਼ ਦਾ ਖਾਤਮਾ ਹੈ।
ਖਤਮ ਹੋਣਾ ਮੌਤ ਹੈ, ਹਰ ਚੀਜ਼ ਦਾ ਰੁਕ ਜਾਣਾ। ਤੇ ਰੁਕਣਾ ਤਾਂ ਜ਼ਿੰਦਗੀ ਨਹੀਂ ਹੈ ਨਾ, ਰੁਕਣਾ ਤਾਂ ਮੌਤ ਹੈ। ਤਾਂ ਇਸ ਕਰਕੇ ਜਦੋਂ ਅਸੀਂ ਚੱਲ ਰਹੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਰਸਤੇ ਵਿੱਚ ਉਤਰਾਅ ਚੜ੍ਹਾਅ ਪਾਣੀ ਦੀ ਵੇਵਸ ਦੀ ਤਰ੍ਹਾਂ ਆਉਂਦੇ ਆ, ਤੇ ਇਹੀ ਅਸਲ ਦੇ ਵਿੱਚ ਸੁੱਖ ਦੁੱਖ ਜਾਂ ਪਰੇਸ਼ਾਨੀਆਂ। ਇਹ ਗੱਲ ਆਪਾਂ ਕਿਉਂ ਕੀਤੀ? ਇਸ ਕਰਕੇ ਕਿ ਅੱਜ ਕੱਲ੍ਹ ਜਿਹਨੂੰ ਵੀ ਦੇਖੋ ਬਸ ਮੁਸੀਬਤਾਂ ਖਤਮ ਹੋ ਜਾਣ, ਅਸੀਂ ਤੇ ਬੜੇ ਪਰੇਸ਼ਾਨ ਹਾਂ, ਪਰੇਸ਼ਾਨੀਆਂ ਖਤਮ ਹੋ ਜਾਣ, ਹੋਰ ਕੀ ਹੈ, ਬਸ ਇਹ ਸਾਡਾ ਕਦੋਂ ਮੁੱਕੇਗਾ, ਇਹ ਸਾਡੀ ਟੈਨਸ਼ਨ ਕਦੋਂ ਖਤਮ ਹੋਏਗੀ, ਇਹ ਸਾਡੀ ਇੱਦਾਂ। ਇਹਨਾਂ ਨੂੰ ਖਤਮ ਕਰਨ ਦੀ ਬਜਾਏ ਇਹਨਾਂ ਦਾ ਹੱਲ ਲੱਭੋ, ਹੈ ਨਾ। ਹੱਲ ਮਿਲ ਗਿਆ ਤਾਂ ਸਮਝੋ ਤੁਸੀਂ ਉਸ ਦੇ ਲਈ ਤੁਹਾਡੀ ਕ੍ਰੀਏਸ਼ਨ ਵੀ ਵੱਧ ਗਈ, ਹੈ ਨਾ। ਅਤੇ ਦੂਜੀ ਗੱਲ ਜਿਹੜੀ ਸਭ ਤੋਂ ਜ਼ਰੂਰੀ ਇਹ ਆ ਕਿ ਬਹੁਤੇ ਲੋਕ ਇਹ ਕਹਿ ਦਿੰਦੇ ਆ ਕਿ ਜਿਹਦੇ ਕੋਲ ਪੈਸਾ ਹੈ ਨਾ ਉਹਨੂੰ ਕਾਹਦੀ ਟੈਨਸ਼ਨ ਹੈ, ਉਹਨੂੰ ਕਾਹਦੀ ਮੁਸੀਬਤ ਹੈ। ਬਿਲਕੁਲ ਇਹ ਗੱਲ ਸਹੀ ਹੈ। ਜਿਹੜੇ ਲੋਕ ਇਹ ਕਹਿੰਦੇ ਆ ਨਾ ਕਿ ਪੈਸਾ ਮਾਇਨੇ ਹੀ ਨਹੀਂ ਰੱਖਦਾ, ਇਹ ਵੀ ਗਲਤ ਹੈ, ਇਹ ਗਲਤ ਹੈ। ਮਾਇਨੇ ਰੱਖਦਾ, ਬਿਲਕੁਲ ਸਹੀ ਚੀਜ਼ ਹੈ, ਹਰ ਚੀਜ਼ ਮਾਇਨੇ ਰੱਖਦੀ ਹੈ। ਇਹ ਕਹਿਣਾ ਗਲਤ ਹੈ ਕਿ ਲੈ ਜੀ ਪੈਸੇ ਨਾਲ ਕੀ ਹੈ, ਕਿਸਮਤ ਹੋਣੀ ਚਾਹੀਦੀ ਹੈ, ਕਿਸਮਤ ਨਾਲ ਕੀ ਹੈ, ਪੈਸਾ ਹੋਣਾ ਚਾਹੀਦਾ। ਕੋਈ ਕਹਿੰਦਾ ਕਿ ਜੇ ਪੈਸਾ ਹੈ ਤਾਂ ਫਿਰ ਕੁਛ ਵੀ ਨਹੀਂ ਚਾਹੀਦਾ, ਸਭ ਕੁਛ ਸਹੀ ਹੈ। ਇੱਦਾਂ ਵੀ ਨਹੀਂ ਹੈ। ਹੁਣ ਤੁਸੀਂ ਦੇਖੋ ਕਿੰਨੇ ਕਰੋੜ ਲਾਏ ਅਗਲੇ ਨੇ ਦਿਖਾਉਣ ਦੇ ਲਈ ਵਿਆਹ। ਕਿਉਂ ਲਾਏ, ਕਿਉਂ ਲਾਏ? ਕਿਉਂਕਿ ਦਿਖਾਵਾ ਜੋ ਹੈ ਨਾ, ਕੀ ਕਰਨਾ ਕਮਰਾ ਭਰਿਆ ਹੋਇਆ ਜੇ ਉਸਨੂੰ ਇੰਜੋਏ ਨਾ ਕੀਤਾ, ਕੀ ਕਰਨਾ ਹੈ ਉਹ ਚੀਜ਼ ਜਿਹਨੂੰ ਚਾਹਿਆ ਉਹਨੂੰ ਸਾਂਭਣ ਦੀ ਜ਼ਿਆਦਾ ਪਰੇਸ਼ਾਨੀ ਹੈ। ਅਤੇ ਦੇਖੋ ਤੁਸੀਂ, ਸੋਚੋ ਤੁਸੀਂ ਕਿ ਮੁਸੀਬਤ ਪਰੇਸ਼ਾਨੀ ਸਿਰਫ ਛੋਟੀ ਤੇ ਵੱਡੀ ਆ, ਹੈ ਸਭ ਨੂੰ, ਹੈ ਹਰ ਕਿਸੇ ਨੂੰ। ਗੱਲ ਇਹ ਆ ਕਿ ਅਸੀਂ ਕਿਸ ਪਰੇਸ਼ਾਨੀ 'ਚ ਉਲਝੇ ਹਾਂ, ਉਲਝੇਵਾਂ ਕਿਸ ਚੀਜ਼ ਦਾ ਹੈ, ਅਤੇ ਉਸ ਉਲਝੇਵੇਂ 'ਚੋਂ ਸਿਰਫ ਅਸੀਂ ਨਿਕਲ ਸਕਦੇ ਹਾਂ, ਕਿਉਂਕਿ ਅਸੀਂ ਹੀ ਉਲਝੇ ਹੋਏ ਹਾਂ, ਅਸੀਂ ਹੀ ਉਸ ਚੀਜ਼ 'ਚ ਡੁੱਬੇ ਹੋਏ ਹਾਂ, ਅਸੀਂ ਹੀ ਉਸ 'ਚੋਂ ਨਿਕਲਣ ਲਈ ਯਤਨ ਕਰ ਸਕਦੇ ਹਾਂ। ਜੇ ਆਪਾਂ ਆਪਣਾ ਕੰਪੇਅਰ, ਆਪਣਾ ਮੁਸੀਬਤਾਂ ਟੈਨਸ਼ਨਾਂ ਦੀ ਜੋ ਪਰੇਸ਼ਾਨੀ ਹੈ ਸਾਡੀ, ਉਸਦਾ ਕੰਪੇਅਰ ਦੂਜੇ ਨਾਲ ਕਰਨਾ ਸ਼ੁਰੂ ਕਰ ਦਈਏ ਕਿ ਸਾਡੀ ਮੁਸੀਬਤ ਛੋਟੀ ਹੈ, ਇਹਦੀ ਵੱਡੀ ਹੈ, ਇਹਦੀ ਇੱਦਾਂ ਹੈ, ਵੱਡੀ ਛੋਟੀ ਕੁਝ ਨਹੀਂ। ਆਪਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਉਸ ਚੀਜ਼ ਨੂੰ ਲੈਣ ਦੇ ਨਾਲ ਹੈ। ਤਾਂ ਕਦੇ ਵੀ ਇਹ ਚੀਜ਼ ਨਾ ਕਰੋ ਕਿ ਮੈਂ ਤਾਂ ਇਹ ਪਰੇਸ਼ਾਨੀ ਖਤਮ ਹੀ ਕਰ ਦਿੱਤੀ। ਖਤਮ ਕਰਕੇ ਦੇਖੋ, ਨਵੀਂ ਖੜ੍ਹੀ ਹੋ ਜਾਣੀ ਹੈ, ਕੋਈ ਨਾਲ ਹੀ ਖੜ੍ਹੀ ਹੋ ਜਾਂਦੀ ਬਿਲਕੁਲ। ਅਤੇ ਅਗਰ ਕੋਈ ਮੁਸੀਬਤ ਬਹੁਤ ਵੱਡੀ ਲੱਗ ਰਹੀ ਹੈ ਤਾਂ ਕਿਸੇ ਹੋਰ ਪਾਸੇ ਨੂੰ ਆਪਣੇ ਮਨ ਨੂੰ ਲਾ ਲਓ, ਕੋਈ ਹੋਰ ਟੈਨਸ਼ਨ ਆਪਣੇ ਦਿਮਾਗ 'ਚ ਬਿਠਾ ਲਓ, ਨਾਲ ਹੀ ਉਹ ਜਿਹੜੀ ਪਹਿਲੀ ਪਰੇਸ਼ਾਨੀ ਹੈ ਉਹ ਘੱਟ ਜਾਏਗੀ। ਇਹ ਸੱਚਾਈ ਆ, ਇਹ ਸੱਚਾਈ ਆ। ਇਸ ਕਰਕੇ ਪਰੇਸ਼ਾਨੀਆਂ, ਮੁਸੀਬਤਾਂ, ਟੈਨਸ਼ਨਾਂ, ਇਹਨਾਂ ਦੇ ਨਾਲ ਇਹਨਾਂ ਦੇ ਹੱਲ ਦੇ ਲਈ ਹਮੇਸ਼ਾ ਯਤਨ ਕਰੋ, ਹਿੰਮਤ ਬਣਾਓ, ਹੋ ਜਾਣਾ, ਕਰ ਲਵਾਂਗੇ, ਜਿਉਂਦੇ ਹਾਂ ਤਾਂ ਸਭ ਕੁਝ ਕਰ ਲਾਂਗੇ, ਕੀ ਵੱਡੀ ਗੱਲ ਹੈ। ਉਸਨੂੰ ਬਿਮਾਰੀ, ਡਿਪਰੈਸ਼ਨ ਨਾ ਬਣਾਓ, ਨਾ ਕਿ ਇੱਕ ਹੋਰ ਮੁਸੀਬਤ ਖੜ੍ਹੀ ਹੋ ਜਾਏ ਕਿ ਦਵਾਈਆਂ ਸ਼ੁਰੂ ਹੋ ਜਾਣ।
ਸਮਝਦਾਰ ਹੋ ਬੜੇ ਤੁਸੀਂ, ਅਗਰ ਸਮਝ ਆ ਰਹੀ ਏ ਤਾਂ ਲੌਜਿਕ ਨਾਲ ਚੱਲੋ, ਸਾਇੰਸ ਨਾਲ ਚੱਲੋ, ਤਰਕ ਨਾਲ ਚੱਲੋ। ਬਿਨਾਂ ਤਰਕ ਤੇ ਬਿਨਾਂ ਸਾਇੰਸ ਤੋਂ ਤਾਂ ਅਸੀਂ ਗਧੇ ਹੀ ਹਾਂ ਅਗਰ ਕਿਸੇ ਚੀਜ਼ ਦੇ ਉੱਤੇ ਵਿਸ਼ਵਾਸ ਕਰ ਰਹੇ ਹਾਂ। ਤਾਂ ਤਰਕ ਕੀ ਹੈ? ਤਰਕ ਸਾਇੰਸ ਹੈ, ਤਰਕ ਵਿਗਿਆਨ ਹੈ। ਅਗਰ ਤੁਸੀਂ ਸਮਝਦਾਰ ਹੋ, ਅਗਰ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ, ਤਾਂ ਇਹਦਾ ਲੌਜਿਕ ਤੁਹਾਨੂੰ ਕਾਫੀ ਅੱਛਾ ਰਿਜ਼ਲਟ ਦੇ ਸਕਦਾ ਹੈ। ਹਰ ਚੀਜ਼ ਹੈ, ਹਰ ਚੀਜ਼ ਹੈ, ਠੀਕ। ਸਾਡੇ ਮੰਨਣ ਨਾਲ ਜਾਂ ਨਾ ਮੰਨਣ ਨਾਲ ਉਸ ਦਾ ਅਸਤਿਤਵ ਨਾ ਘਟ ਸਕਦਾ ਹੈ, ਨਾ ਖਤਮ ਹੋ ਸਕਦਾ, ਠੀਕ ਹੈ। ਬਾਹਰ ਜਾ ਕੇ ਪੁੱਛੋ ਚਾਰ। ਚਲੋ, ਤੇ ਅੱਜ ਆਪਾਂ 2 ਅਗਸਤ 2024 ਦੀ ਗੱਲ ਕਰਨੀ ਹੈ। ਚੰਦਰਮਾ ਵਗੈਰਾ ਪੰਚਾਂਗ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਤੇ ਨਾਲ ਹੀ ਰਾਹੂ ਕਾਲ ਦਾ ਟਾਈਮ ਰਹਿ ਗਿਆ ਸੀ। ਅੱਜ ਸ਼ੁੱਕਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਰਹੇਗਾ। ਇਸ ਟਾਈਮ ਤੇ ਤਕਰੀਬਨ ਤੁਸੀਂ ਕੋਈ ਵੀ ਸ਼ੁਭ ਕੰਮ ਅਗਰ ਕਰਦੇ ਹੋ ਤਾਂ ਥੋੜਾ ਪਰਹੇਜ਼ ਨਾਲ ਕਰਨਾ ਹੈ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਅਗਰ ਪਹਿਲਾਂ ਤੋਂ ਕਰਦੇ ਪਏ ਹੋ, ਠੀਕ ਹੈ। ਚਲੋ ਹੁਣ ਜਾਣਦੇ ਹਾਂ ਆਪਾਂ ਕਿ ਇਹ ਕਿੱਦਾਂ ਦੇ ਆ ਤੁਹਾਡੇ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ, ਲੌਜਿਕ ਦੇ ਨਾਲ ਸਿਤਾਰਿਆਂ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਮੇਸ਼ ਰਾਸ਼ੀ ਦੇ ਲਈ ਗੱਲ ਕਰੀਏ ਤਾਂ ਚੰਦਰਮਾ ਅੱਜ ਤੀਸਰੇ ਸਥਾਨ ਵਿੱਚ ਹੈ। ਤੀਸਰਾ ਸਥਾਨ ਜੋ ਰਾਸ਼ੀ ਹੈ ਉਹ ਬੁੱਧ ਦੀ ਹੈ ਤੇ ਨਕਸ਼ਤਰ ਜਾਣੀਏ ਤਾਂ ਰਾਹੂ ਦਾ ਨਕਸ਼ਤਰ ਤਕਰੀਬਨ ਸਵੇਰ ਤੱਕ ਹੀ ਚੱਲਣ ਵਾਲਾ ਹੈ ਤੇ ਉਸ ਤੋਂ ਬਾਅਦ ਗੁਰੂ ਦਾ ਨਕਸ਼ਤਰ ਚੱਲੇਗਾ। ਚਲੋ ਜਦੋਂ ਤੱਕ ਚੰਦਰਮਾ ਤਕਰੀਬਨ ਆਪਾਂ ਗੱਲ ਕਰੀਏ ਤਾਂ 10:30 ਵਜੇ, 11 ਵਜੇ ਤੱਕ ਲਾ ਲਓ, 11 ਵਜੇ ਤੱਕ ਚੰਦਰਮਾ ਰਹਿਣ ਵਾਲਾ ਹੈ ਰਾਹੂ ਦੇ ਨਕਸ਼ਤਰ, ਤਾਂ ਉਦੋਂ ਤੱਕ ਤਕਰੀਬਨ ਥੋੜੀ ਸੁਸਤੀ, ਥੋੜਾ ਉਲਝੇਵਾਂ, ਥੋੜਾ ਗੁੱਸਾ ਜਿਹਾ ਮਨ ਤੇ ਬਣਿਆ ਰਹਿ ਸਕਦਾ ਹੈ। ਬਾਣੀ 'ਚ ਮਿਠਾਸ ਰੱਖ ਕੇ ਕੰਮ ਕਰਦੇ ਹੋ ਤਾਂ ਵਧੀਆ। ਯਾਤਰਾ ਕਰ ਰਹੇ ਹੋ ਤਾਂ ਖਾਣ ਪੀਣ ਦਾ ਧਿਆਨ ਰੱਖੋ। ਕਿਤੇ ਜਾ ਸਕਦੇ ਹੋ, ਕਿਤੇ ਅਚਾਨਕ ਜਾਣਾ ਪੈ ਸਕਦਾ ਹੈ ਕਿਸੇ ਰਿਸ਼ਤੇਦਾਰੀ ਵਿੱਚ, ਕਿਸੇ ਫੰਕਸ਼ਨ ਵਿੱਚ, ਤਾਂ ਕੋਈ ਗਲਤ ਗੱਲ ਨਹੀਂ ਹੈ, ਜਾ ਸਕਦੇ ਹੋ। ਐਨਰਜੀ ਅੱਛੀ ਰਹੇਗੀ, ਮਨ ਵੀ ਲੱਗ ਜਾਏਗਾ ਤੇ ਔਰਾ ਵੀ ਚੇਂਜ ਹੋ ਜਾਏਗਾ। ਤਾਂ ਮੰਗਲ ਨੂੰ ਹੋਰ ਸ਼ੁਭ ਕਰਨ ਲਈ ਜੀਭ ਤੇ ਸ਼ਹਿਦ ਲਾ ਦੇਣਾ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਬੈਸਟ ਜਾਣ ਵਾਲਾ ਹੈ, ਕਿਉਂਕਿ ਜੋ ਨਕਸ਼ਤਰ ਰਾਹੂ ਦਾ ਵੀ ਮਿੱਤਰ ਹੈ ਤੇ ਉਸ ਤੋਂ ਬਾਅਦ ਜੋ ਨਕਸ਼ਤਰ ਬ੍ਰਹਿਸਪਤ ਦਾ ਚੱਲੇਗਾ ਤੇ ਬ੍ਰਹਿਸਪਤ ਮੰਗਲ ਲਗਨ ਚ ਨੇ। ਬਸ ਥੋੜੀ ਜਿਹੀ ਕਿਸੇ ਪੇਪਰ ਵਰਕ ਨੂੰ ਲੈ ਕੇ, ਕਿਸੇ ਸਰਕਾਰੀ ਉਲਝੇਵੇਂ, ਕਿਸੇ ਨਾਲ ਗੱਲਬਾਤ ਕਰਨ ਨੂੰ ਲੈ ਕੇ ਥੋੜੀ ਪਰੇਸ਼ਾਨੀ ਰਹਿ ਸਕਦੀ ਆ। ਤਾਂ ਉਦੋਂ ਤੱਕ ਵੈਸੇ ਚੰਦਰ ਦੂਸਰੇ ਧਨ ਦੀਆਂ ਪਰੇਸ਼ਾਨੀਆਂ ਨੂੰ ਘੱਟ ਜ਼ਰੂਰ ਕਰੇਗਾ, ਪੈਸਾ ਜ਼ਰੂਰ ਆਏਗਾ, ਖਰਚਾ ਵੀ ਹੋਏਗਾ, ਪੈਸਾ ਵੀ ਆਏਗਾ, ਬਸ ਇਦਾਂ ਦੀ ਸਿਚੁਏਸ਼ਨ ਹੋਣ ਵਾਲੀ ਆ। ਦੁੱਧ ਮੱਥੇ ਤੇ ਜ਼ਰੂਰ ਲਗਾ ਲੈਣਾ ਹੈ, ਪਤਾਸੇ ਦਾ ਸੇਵਨ ਕਰ ਲੈਣਾ ਹੈ, ਵਾਈਟ ਕੱਪੜੇ ਪਾਣੇ ਆ, ਖੂਬ ਸਾਰਾ ਪਰਫਿਊਮ ਲਾਣਾ ਹੈ। ਸ਼ੁੱਕਰ ਨੂੰ ਮਜ਼ਬੂਤ ਕਰੋ ਤਾਂ ਕਿ ਜੋ ਮੰਗਲ ਹੈ 12ਵੇਂ ਖਾਨੇ ਦਾ ਮਾਲਕ, ਬ੍ਰਹਿਸਪਤ ਹੈ 6ਵੇਂ 9ਵੇਂ ਖਾਨੇ ਦਾ ਮਾਲਕ, ਉਹ ਤੁਹਾਨੂੰ ਪਰੇਸ਼ਾਨ ਨਾ ਕਰੇ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਇੱਕਦਮ ਖਰਚੇ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰਨਗੇ, ਪਲੈਨਿੰਗਾਂ ਜ਼ਿਆਦਾ ਸਕਸੈਸ ਨਹੀਂ ਹੋਣਗੀਆਂ, ਕੋਈ ਵੀ ਕੰਮ ਡਿਲੇ ਕਰਨਾ ਨੁਕਸਾਨ ਕਰਵਾ ਸਕਦਾ ਹੈ। ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ, ਦਿਨ ਤੋਂ ਹੀ ਮਾਂ ਦਾ ਆਸ਼ੀਰਵਾਦ ਲੈ ਲੈਣਾ, ਤਾਂ ਹੀ ਅੱਜ ਦਾ ਦਿਨ ਬੈਸਟ ਜਾਏਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਨੇ ਥੋੜੇ ਮਾਨਸਿਕ ਕਲਪਾਹਟ ਵਾਲੇ, ਪਰੇਸ਼ਾਨੀ ਵਾਲੇ, ਪਰ ਪ੍ਰਾਪਰਟੀ ਦਾ ਕੰਮ ਕਰਨ ਵਾਲਿਆਂ ਲਈ ਅੱਜ ਦਾ ਦਿਨ ਬੈਸਟ ਜਾਏਗਾ। ਕੋਈ ਨੁਕਸਾਨ ਨਹੀਂ ਹੋਣਾ, ਕੌਨਫੀਡੈਂਸ ਵਧੇਗਾ। ਮੱਥੇ ਤੇ ਚੰਦਨ ਲਗਾਉਣਾ ਦਿਨ ਦੀ ਸ਼ੁਭਤਾ ਨੂੰ ਵਧਾਏਗਾ। ਵਰਗੋ ਸੌਰੀ ਲੀਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ ਮਾਤਾ ਦੀ ਸਿਹਤ ਥੋੜੀ ਖਰਾਬ, ਜੋੜਾਂ 'ਚ ਦਰਦ ਰਹੇਗਾ। ਮਾਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਮਨ ਤੇ ਬਣੀ ਰਹੇਗੀ, ਹਸਪੀਟਲ ਦੇ ਚੱਕਰ ਵੀ ਲੱਗ ਸਕਦੇ ਆ। ਸੂਰਜ ਨੂੰ ਸ਼ੁਭ ਕਰਨ ਦੇ ਲਈ ਗੁੜ ਗਾਂ ਨੂੰ ਖਿਲਾਓ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹਲਕਾ ਜਿਹਾ ਗ੍ਰੀਨ ਰੰਗ ਪਹਿਨੋ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਜੋ ਹੈ ਨਕਸ਼ਤਰ ਦੇ ਹਿਸਾਬ ਨਾਲ ਠੀਕ ਠਾਕ ਜਿਹਾ ਜਾਏਗਾ, ਕੋਈ ਜ਼ਿਆਦਾ ਪ੍ਰੋਫਿਟ, ਕੋਈ ਫਾਇਦਾ ਨਹੀਂ, ਦਿਨ ਆਮ ਦੀ ਤਰ੍ਹਾਂ ਹੀ ਲੰਘੇਗਾ। ਕਈ ਵਾਰ ਡਾਵਾਂਡੋਲ ਸਥਿਤੀਆਂ ਆਉਣਗੀਆਂ ਤੇ ਪਰਿਵਾਰ ਵਿੱਚ ਬਹਿਸਬਾਜ਼ੀ ਹੋ ਸਕਦੀ ਆ ਕੇਤੂ ਕਰਕੇ। ਤਾਂ ਕੁੱਤੇ ਨੂੰ ਰੋਟੀ ਪਾਓ ਹਲਕਾ ਜਿਹਾ ਸਰੋਂ ਦਾ ਤੇਲ ਲਗਾ ਕੇ, ਤੇ ਨਾਲ ਅੱਜ ਦੇ ਦਿਨ ਤੁਸੀਂ ਵਾਈਟ ਜਾਂ ਕਰੀਮ ਰੰਗ ਪਹਿਨੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਨੌਵੇਂ ਸਥਾਨ ਵਿੱਚ ਚੰਦਰਮਾ ਪੂਰਾ ਦਿਨ ਰਹਿਣ ਵਾਲਾ ਹੈ। ਧਰਮ ਕਰਮ ਦੇ ਕੰਮਾਂ ਵਿੱਚ ਰੁਚੀ ਵਧਣ ਵਾਲੀ ਹੈ, ਪਰੇਸ਼ਾਨੀਆਂ ਘਟਣ ਵਾਲੀਆਂ ਨੇ, ਕੋਈ ਧਾਰਮਿਕ ਫੰਕਸ਼ਨ ਅਟੈਂਡ ਕਰੋਗੇ ਤੁਸੀਂ, ਪਰ ਐਲੀਗੇਸ਼ਨ ਤੋਹਮਤ ਤੋਂ ਬਚੋ, ਆਪਣੀਆਂ ਕੀਮਤੀ ਚੀਜ਼ਾਂ ਸੰਭਾਲ ਕੇ ਰੱਖੋ ਤੇ ਵਾਹਨ ਵੀ ਧਿਆਨ ਨਾਲ ਚਲਾਓ, ਤਾਂ ਹੀ ਦਿਨ ਅੱਛਾ ਜਾ ਸਕਦਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਨਕਸ਼ਤਰ ਜੋ ਹੈ ਰਾਹੂ ਦਾ ਉਹ ਮਿੱਤਰ ਨਹੀਂ ਹੈ, ਤੇ ਦੂਸਰਾ ਦੇਖਿਆ ਜਾਵੇ ਤਾਂ ਉਸ ਤੋਂ ਬਾਅਦ ਜਦੋਂ ਰਾਹੂ 11 ਵਜੇ ਤੋਂ ਬਾਅਦ ਬ੍ਰਹਿਸਪਤ ਦਾ ਨਕਸ਼ਤਰ ਚੱਲੇਗਾ, ਉਦਾਸੀ ਤੇ ਪਰੇਸ਼ਾਨੀ ਘਟੇਗੀ, ਐਨਰਜੀ ਵਧੇਗੀ, ਪਲੈਨਿੰਗਾਂ ਸਕਸੈਸ ਹੋਣਗੀਆਂ ਤੇ ਉਸ ਤੋਂ ਬਾਅਦ ਤੇ ਚੰਦਰਮਾ ਨੇ ਕੱਲ੍ਹ ਨੂੰ ਨੌਵੇਂ ਚਲੇ ਹੀ ਜਾਣਾ ਹੈ, ਤਾਂ ਯਾਤਰਾ ਲਈ ਵੀ ਸਿਤਾਰੇ ਸ਼ੁਭ ਹੋ ਜਾਣਗੇ। ਕੀ ਕਰਨਾ ਤੁਸੀਂ ਅੱਜ? ਕਾਲਾ ਨੀਲਾ ਰੰਗ ਬਿਲਕੁਲ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਧਨ, ਕੰਮ ਕਾਰ, ਬਿਜ਼ਨਸ ਲਈ ਸਿਤਾਰੇ ਸ਼ੁਭ ਚੱਲ ਰਹੇ ਆ। ਇਮੋਸ਼ਨਲ ਤੁਸੀਂ, ਪਰਿਵਾਰ ਵਿੱਚ ਸਭ ਦਾ ਸਾਥ ਮਿਲ ਰਿਹਾ ਹੈ ਤੇ ਧਨ ਵਿੱਚ ਵੀ ਵਾਧਾ ਹੋ ਰਿਹਾ ਹੈ। ਪਰ ਕੱਲ੍ਹ ਤੋਂ ਚੰਦਰਮਾ, ਰਾਤ ਤੋਂ ਚੰਦਰਮਾ 8ਵੇਂ ਸਥਾਨ ਵਿੱਚ ਚਲਾ ਜਾਏਗਾ, ਸੂਰਜ ਤੇ ਚੰਦਰ ਦੀ ਯੁਤੀ ਬਣੇਗੀ, ਨਕਸ਼ਤਰ ਵੀ ਜੋ ਬ੍ਰਹਿਸਪਤ ਦਾ ਹੈ ਤਾਂ ਉਹ ਤੁਹਾਡਾ ਪੂਰਾ ਸਾਥ ਦੇਵੇ। ਇਸ ਦੇ ਲਈ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦਾ ਸ਼ੁਰੂਆਤ ਕਰੋ ਤੇ ਇੱਕ ਦੁੱਧ ਦਾ ਪੈਕੇਟ ਲక్ష్ਮੀ ਮਾਤਾ ਦੇ ਮੰਦਰ ਰੱਖ ਦਿਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਚੰਦਰ 6ਵੇਂ ਸਥਾਨ ਵਿੱਚ ਹੈ। ਅਜੀਬ ਜਿਹਾ ਡਰ, ਅਜੀਬ ਜਿਹਾ ਭੈ ਮਨ ਨੂੰ ਪਰੇਸ਼ਾਨ ਕਰ ਰਿਹਾ ਹੈ, ਦਿਮਾਗੀ ਟੈਨਸ਼ਨ ਵੀ ਵਧੀ ਹੋਈ ਹੈ। ਸੂਰਜ ਬੁੱਧ ਦੀ ਯੁਤੀ, ਸੂਰਜ ਚੰਦਰ ਦੀ ਯੁਤੀ ਕੱਲ੍ਹ ਤੋਂ ਬਣੇਗੀ ਤੇ ਜੋ ਨਕਸ਼ਤਰ ਚੱਲੇਗਾ ਬ੍ਰਹਿਸਪਤ ਦਾ ਉਹ ਵੀ ਥੋੜੀ ਬਹੁਤੀ ਮਾਨਸਿਕ ਤੇ ਸਰੀਰਕ ਖੱਜਲ ਖੁਆਰੀ ਦੇ ਸਕਦਾ ਹੈ। ਆਪਣੇ ਭੇਤ ਕਿਸੇ ਨੂੰ ਦੇਣੇ ਨੁਕਸਾਨ ਹੀ ਕਰਨਗੇ। ਗਾਂ ਨੂੰ ਰੋਟੀ ਦੇਸੀ ਘਿਓ ਲਾ ਕੇ ਪਾ ਦਿਓ, ਸ਼ੁੱਕਰ ਮਜ਼ਬੂਤ ਹੋ ਜਾਏਗਾ। ਅਗਲੀ ਰਾਸ਼ੀ ਹੈ ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲੇ। ਸਿਤਾਰੇ ਕੁੰਭ ਰਾਸ਼ੀ ਵਾਲਿਆਂ ਦੇ ਤਕਰੀਬਨ ਤਕਰੀਬਨ ਮਿਲੇ ਜੁਲੇ ਪ੍ਰਭਾਵ ਦੇ ਰਹਿਣਗੇ। ਕਰਜ਼ਾ, ਬਿਮਾਰੀ, ਰੋਗ ਨੂੰ ਲੈ ਕੇ ਚਿੰਤਾ ਵੱਧ ਜਾਏਗੀ ਤੇ ਨਾਨਕੇ ਦਾਦਕੇ ਪਰਿਵਾਰ ਵਿੱਚ ਕਿਸੇ ਦੀ ਬਿਮਾਰੀ ਨੂੰ ਲੈ ਕੇ ਵੀ ਖਬਰ ਲੈਣ ਜਾ ਸਕਦੇ ਹੋ। ਹਸਪਤਾਲ ਦੇ ਚੱਕਰ ਜਾ ਰਹੇ ਹੋ ਤਾਂ 5-6 ਘੁੱਟ ਪਾਣੀ ਦੇ ਪੀ ਲਓ, ਚੰਦਰ ਮਜ਼ਬੂਤ ਹੋ ਜਾਏਗਾ। ਅੱਜ ਦੇ ਦਿਨ ਜੋ ਹੈ ਗ੍ਰੇ ਕਲਰ ਤੁਹਾਡਾ ਸ਼ੁਭ ਰਹੇਗਾ ਤੇ ਕੋਸ਼ਿਸ਼ ਕਰਨੀ ਹੈ ਥੋੜਾ ਨਮਕ ਦਾ ਸੇਵਨ ਘੱਟ ਕਰਨਾ ਹੈ। ਪਾਈਸੇਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ ਆ, ਹਿੰਮਤ ਕਰਕੇ, ਹਿੰਮਤ ਕਰਕੇ ਹੀ ਕੀਤੇ ਕੰਮ ਸਫਲਤਾ ਦੇਣਗੇ। ਕਨਫਿਊਜ਼ ਹੋਣਾ, ਅਜੀਬ ਜਿਹਾ ਡਰ ਰਹਿਣਾ ਤੁਹਾਡੇ ਕੰਮਾਂ ਕਾਰਾਂ ਨੂੰ ਖਰਾਬ ਕਰ ਸਕਦਾ ਹੈ। ਚੰਦਰ ਦੀ ਸਥਿਤੀ ਠੀਕ ਹੈ, ਨਕਸ਼ਤਰ ਜੋ ਹੈ ਉਹ ਵੀ ਠੀਕ ਹੀ ਹੈ, ਕਿਉਂਕਿ 11 ਵਜੇ ਤੋਂ ਬਾਅਦ ਬ੍ਰਹਿਸਪਤ ਦਾ ਨਕਸ਼ਤਰ ਚੱਲੇਗਾ ਤੇ ਬ੍ਰਹਿਸਪਤ ਤੁਹਾਡੇ ਕਿਹਦਾ ਮਾਲਕ ਹੈ? ਤੁਹਾਡੀ ਲਗਨ, ਤੁਹਾਡੀ ਰਾਸ਼ੀ ਦਾ ਮਾਲਕ ਹੈ। ਤੇ ਪੀਲਾ ਰੰਗ ਪਹਿਨੋ, ਰਸੋਈ 'ਚ ਬੈਠ ਕੇ ਖਾਣਾ ਖਾਓ, ਦਿਨ ਬੈਸਟ ਜਾਏਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਜਾਣਿਆ ਕਿ ਕਿੱਦਾਂ ਆਪਾਂ ਆਪਣੇ ਸਿਤਾਰਿਆਂ ਨੂੰ ਸ਼ੁਭ ਕਰਕੇ, ਲੌਜਿਕ ਨਾਲ ਚੱਲ ਕੇ ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਤੇ ਹੁਣ ਜੋ ਆਪਾਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ Vaastu Tip ਦੱਸਦੇ ਹਾਂ, ਛੋਟੀਆਂ ਛੋਟੀਆਂ ਗੱਲਾਂ ਦੱਸਦੇ ਹਾਂ। ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ, ਇਹ ਤੇ ਬਹੁਤ ਜ਼ਰੂਰੀ ਗੱਲ ਹੈ। ਸੋਚਿਆ ਨਾ ਕਰੋ, ਸੋਚੋ ਇਹ ਕਿ ਅਸੀਂ ਹਾਂ, ਬਸ ਅਸੀਂ ਹੀ ਹਾਂ, ਦੂਜੇ ਨਾਲ ਕੰਪੇਅਰ ਵੀ ਨਾ ਕਰਿਆ ਕਰੋ। ਜ਼ਿਆਦਾ ਸੋਚਣ ਨਾਲ ਕੀ ਹੋਣਾ ਹੈ, ਕਿਹੜਾ ਸਾਡੇ ਮੁਤਾਬਕ ਹੀ ਦੁਨੀਆ ਚੱਲਦੀ ਆ, ਤੇ ਇਹ ਨਾਲ ਕੰਪੇਅਰ ਕਰਨ ਦੇ ਨਾਲ ਕਿਹੜਾ ਉਹ ਮਿੱਟੀ ਲੈ ਕੇ ਆਪਾਂ ਨੂੰ ਲੱਗ ਜਾਣੀ ਹੈ ਜਾਂ ਆਪਣੀ ਲੈ ਕੇ ਉੱਥੇ ਚਲੇ ਜਾਣੀ ਹੈ। ਕਾਪੀ ਕਰਨ ਦੇ ਨਾਲ ਤੇ ਨਾ ਬੰਦਾ ਆਪਣੇ ਦਾ ਰਹਿੰਦਾ ਤੇ ਨਾ ਦੂਜਿਆਂ ਦਾ। ਦੇਖੋ ਹੁਣ ਆਪਾਂ ਤੁਹਾਨੂੰ ਕੀ ਦੱਸਣ ਲੱਗੇ ਹਾਂ ਕਿ ਕਦੇ ਵੀ ਜਦੋਂ ਅਸੀਂ ਕੋਈ ਜਿੱਦਾਂ ਵਾਸਤੂ ਕਰਦੇ ਹਾਂ ਤਾਂ ਵਾਸਤੂ ਹਰ ਕਿਸੇ ਲਈ ਇੱਕੋ ਜਿਹਾ ਹੁੰਦਾ ਹੈ, ਪਰ ਗ੍ਰਹਿ ਤੇ ਹਰ ਕਿਸੇ ਦੇ ਅਲੱਗ-ਅਲੱਗ ਹੁੰਦੇ ਆ ਨਾ। ਕਿਸੇ ਨੂੰ ਕਿਹੜੀ ਦਿਸ਼ਾ ਜ਼ਿਆਦਾ ਸ਼ੁਭ ਕਰਦੀ ਹੈ ਤੇ ਕਿਸੇ ਨੂੰ ਕਿਹੜੀ ਦਿਸ਼ਾ ਜ਼ਿਆਦਾ ਸ਼ੁਭ ਕਰਦੀ ਹੈ। ਅਗਰ ਬੁੱਧ, ਸ਼ਨੀ ਤੇ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੋਵੇ, ਮਜ਼ਬੂਤ ਹੋਵੇ, ਤਾਂ ਵੈਸਟ ਦਿਸ਼ਾ ਤੇ ਨਾਰਥ ਦਿਸ਼ਾ ਸਭ ਤੋਂ ਬੈਸਟ ਮੰਨੀ ਜਾਂਦੀ ਹੈ। ਅਗਰ ਮੰਗਲ ਉੱਚ ਦਾ ਹੋਵੇ ਤੇ ਮੰਗਲ ਤੀਸਰੇ ਸਥਾਨ ਵਿੱਚ ਹੋਵੇ ਜਾਂ ਮੰਗਲ ਸ਼ੁਭ ਹੋਵੇ ਤੁਹਾਡੀ ਜਨਮ ਪੱਤਰੀ ਵਿੱਚ, ਤਾਂ ਸਾਊਥ ਦਿਸ਼ਾ ਵੀ ਸ਼ੁਭ ਹੁੰਦੀ ਆ। ਤਾਂ ਅਗਰ ਸੂਰਜ ਸ਼ੁਭ ਹੋਵੇ ਤੇ ਤੁਸੀਂ ਸਾਊਥ ਦਿਸ਼ਾ ਵਾਲੇ ਮਕਾਨ 'ਚ ਰਹਿੰਦੇ ਹੋਵੋ ਤਾਂ ਸਮਝੋ ਸੂਰਜ ਦਾ ਫਲ ਜ਼ੀਰੋ ਹੋ ਜਾਏਗਾ। ਤਾਂ ਗ੍ਰਹਿਾਂ ਦੀ ਐਨਰਜੀ ਨੂੰ ਵਾਸਤੂ ਮੁਤਾਬਕ ਚਲਾਉਣਾ ਹੀ ਅਸਲ ਦੇ ਵਿੱਚ ਤੁਹਾਡੇ ਗ੍ਰਹਿਾਂ ਨੂੰ ਵਧਾਉਂਦਾ ਹੈ। ਤਾਂ ਕੋਸ਼ਿਸ਼ ਕਰਨੀ ਚਾਹੀਦੀ ਆ, ਵਾਸਤੂ ਜੋ ਹੈ ਸਾਰਿਆਂ ਲਈ ਇੱਕ ਆ, ਪਰ ਅਸਲ ਵਿੱਚ ਆਪਣੀ ਜਨਮ ਪੱਤਰੀ ਤੇ ਆਪਣੇ ਸਿਤਾਰ ਤੇ ਆਪਣੀ ਕਿਸਮਤ ਦੇ ਨਾਲ ਕਈ ਵਾਰ ਤੁਸੀਂ ਸੁਣਿਆ ਹੋਣਾ ਹੈ ਕਿ ਵਾਸਤੂ ਮੁਤਾਬਕ ਘਰ ਬਣਾਇਆ ਪਰ ਪੂਰਾ ਅੱਛਾ ਰਿਜ਼ਲਟ ਨਹੀਂ ਮਿਲਦਾ, ਉੱਦਾਂ ਹੀ ਹੈ, ਥੋੜ੍ਹੇ ਬਹੁਤਾ ਮਨ ਠੀਕ ਹੈ, ਬਸ ਕੋਈ ਜ਼ਿਆਦਾ ਫਰਕ ਨਹੀਂ ਪਿਆ। ਤਾਂ ਇਸ ਦਾ ਮਤਲਬ ਇਹ ਹੀ ਹੁੰਦਾ ਏ, ਮਤਲਬ ਤੁਹਾਡੇ ਸਿਤਾਰੇ ਜੋ ਨੇ, ਤੁਹਾਡੇ ਗ੍ਰਹਿ ਜੋ ਨੇ, ਜੋ ਤੁਹਾਡੇ ਆਪਾਂ ਕਹਿ ਸਕਦੇ ਹਾਂ ਕਿ ਜਿਸ ਨੂੰ ਆਪਾਂ ਜੋਤਿਸ਼ ਕਹਿੰਦੇ ਹਾਂ ਕਿ ਜੋ ਹਿਸਾਬ ਕਿਤਾਬ ਅਸੀਂ ਲਾਉਂਦੇ ਹਾਂ ਉਹ ਕਿਤੇ ਨਾ ਕਿਤੇ ਡਿਸਟਰਬ ਹੋਇਆ ਹੁੰਦਾ ਹੈ। ਤਾਂ ਆਪਣੀ ਜਨਮ ਪੱਤਰੀ ਦੇ ਨਾਲ ਵੀ ਆਪਣੇ ਗ੍ਰਹਿਾਂ ਨੂੰ ਮੈਚ ਕਰਕੇ ਵਾਸਤੂ ਮੁਤਾਬਕ ਚੇਂਜ ਕਰਨੀ ਚਾਹੀਦੀ ਹੈ। ਠੀਕ, ਤੇ ਹੁਣ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।